ਗੈਂਗਸਟਰਸ, ਕ੍ਰਿਮੀਨਲਸ ਤੇ ਮਾੜੇ ਅਨਸਰਾਂ ਖਿਲਾਫ ਨਵਾਂਸ਼ਹਿਰ ਪੁਲਿਸ ਵੱਲੋਂ ਮੁਹਿੰਮ ਚਲਾਈ ਹੈ। ਉਹਦੇ ਵਿੱਚ ਸਾਡੀ team S P investigation, D S P Banga, incharge C I A ਤੇ ਐਸਐਚਓ ਬਹਿਰਾਮ ਨੂੰ ਵੱਡੀ ਕਾਮਯਾਬੀ ਮਿਲੀ ਹੈ। ਗੈਂਗਸਟਰਸ, ਕ੍ਰਿਮੀਨਲਸ ਤੇ ਮਾੜੇ ਅਨਸਰਾਂ ਖਿਲਾਫ ਨਵਾਂਸ਼ਹਿਰ ਪੁਲਿਸ ਵੱਲੋਂ ਮੁਹਿੰਮ ਚਲਾਈ ਹੈ। ਉਹਦੇ ਵਿੱਚ ਸਾਡੀ team S P investigation, D S P Banga, incharge C I A ਤੇ ਐਸਐਚਓ ਬਹਿਰਾਮ ਨੂੰ ਵੱਡੀ ਕਾਮਯਾਬੀ ਮਿਲੀ ਹੈ। ਮਿਤੀ ਨੌਂ ਤੇ ਦਸ ਮਈ ਦੀ ਦਰਮਿਆਨੀ ਰਾਤ ਮੰਡਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਅਸੀਂ ਇਕਤਾਲੀ number F I R under section ਇੱਕ ਸੌ ਤਿੰਨ ਬੀ ਐਨ ਐਸ ਦਰਜ ਕੀਤੀ ਸੀਗੀ। ਉਹਦੇ ਵਿੱਚ ਇੱਕ ਧਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ। ਧਰਮਿੰਦਰ ਸਿੰਘ ਜਿਹੜਾ ਹੈਗਾ, ਉਹ ਪਿੱਛੋਂ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ। ਉਹਨੇ ਜਿਹੜੀ ਇਹ ਸਾਜ਼ਿਸ਼ ਸਾਰੀ ਰਚੀ ਸੀਗੀ ਤੇ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ। ਤੇ ਅ, ਜਦੋਂ ਇਹ ਸਾਰੀ ਅੱਗੇ ਤਫਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ, ਜੋ ਕਿ ਮੰਡਾਲੀ ਦਾ ਹੀ ਰਹਿਣ ਵਾਲਾ ਹੈ, ਉਹਨੂੰ ਇਹ ਸੁ- ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ। ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ ਪੁਲਿਸ ਪਾਰਟੀ ਸੀ, ਉਹਨੂੰ ਮੁਖਬਰ ਖਾਸ ਦੀ ਇਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ। ਤੇ ਜਦੋਂ ਪੁਲਿਸ ਪਾਰਟੀ ਨੇ ਇਹਨੂੰ ਇੱਥੇ ਆ ਕੇ ਘੇਰਾ ਪਾਇਆ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਤਾ। ਇਹਨੇ ਟੋਟਲ ਦੋ ਫਾਇਰ ਕੀਤੇ ਆ। ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸ ਦੇ ਲੱਤ ਦੇ ਉੱਤੇ ਜਿਹੜੀ ਹੈਗੀ ਹੈ ਇੰਜਰੀ ਹੋਈ ਹੈ ਤੇ ਉਹਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫਤੀਸ਼ ਜਾਰੀ ਹੈ।
हाँ, ਸੁਪਾਰੀ ਕਿਤਨੇ ਕੇ ਮਿਲਿਆ ਹੈ ਸਰ?
ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਉਹ ਜਿਹੜਾ ਜਿਹਨੇ ਦਿੱਤੀ ਹੈਗੀ ਹੈ, ਉਹ ਤਾਂ ਬਾਹਰ ਬੈਠਾ ਹੈਗਾ। ਹੁਣ ਇਹਨੂੰ ਅਸੀਂ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਜਿਹੜਾ ਉਹ ਸਾਰਾ ਮਾਮਲਾ ਕਲੀਅਰ ਹੋਏਗਾ।
ਕਿਹੜੇ ਪੈਰ 'ਚ ਗੋਲੀ ਲੱਗੀ ਹੈ ਸਰ?
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਖਿਲਾਫ ਟੋਟਲ ਸੱਤ ਮੁਕੱਦਮੇ ਦਰਜ ਹੈਗੇ ਆ, ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ, ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮੁਕੱਦਮਾ ਹੋਰ ਵੀ ਇਹਦੇ ਉੱਤੇ ਦਰਜ ਹੈਗਾ।
ਸਰ, ਟੋਟਲ ਕਿੰਨੇ ਫਾਇਰ ਹੋਏ ਆ?
ਇਹ ਜੀ ਦੋ ਫਾਇਰ ਇਹਨੇ ਕੀਤੇ ਹੈਗੇ ਪੁਲਿਸ ਪਾਰਟੀ ਦੇ ਉੱਤੇ ਤੇ ਪੁਲਿਸ ਪਾਰਟੀ ਵੱਲੋਂ ਵੀ ਦੋ ਫਾਇਰ ਹੋਏ।
ਸਰ, ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹਨੇ ਕਿਸੇ ਐਨ ਆਰ ਆਈ ਦੇ ਕਹਿਣ ਤੇ ਹੀ ਇਹ ਮਰਡਰ ਕੀਤਾ ਗਿਆ।
ਹਾਂਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਧਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਡਾਲੀ ਦਾ ਹੀ ਰਹਿਣ ਵਾਲਾ ਹੈ, ਉਹ ਹੁਣ ਕੈਨੇਡਾ ਰਹਿੰਦਾ ਹੈ।
ਅੱਛਾ, ਓਕੇ।
ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਇਹ ਮਰਡਰ ਕੀਤਾ ਹੈਗਾ।
ਉਹਨਾਂ ਨੇ ਪ੍ਰੇਮ ਸਿੰਘ ਦਾ ਮਰਡਰ ਕਿਉਂ ਕਰਵਾਇਆ? ਕੋਈ ਇਹ ਚੀਜ਼?
ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ, ਕਿਉਂਕਿ ਇੱਕੋ ਪਿੰਡ ਦੇ ਰਹਿਣ ਵਾਲੇ ਆ। ਉਹ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਇਹਨੇ ਇਹਨਾਂ ਦਾ ਕਤਲ ਕਰਾਇਆ।
ਠੀਕ ਹੈ। ਕੋਈ ਪ੍ਰੇਮ ਸਿੰਘ ਦੇ ਉੱਤੇ ਵੀ, ਜਿਹੜਾ ਮਰਨ ਵਾਲੇ ਪ੍ਰੇਮ ਸਿੰਘ, ਉਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਆ?
ਹਾਂਜੀ ਹਾਂ, ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ, ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿਸ ਕੋਈ ਲੜਾਈ ਝਗੜੇ ਦਾ ਹੀ ਆ?
ਹਾਂਜੀ ਹਾਂਜੀ, ਲੜਾਈ ਚ।
ਕਿਹੜੇ ਪੈਰ 'ਚ ਗੋਲੀ ਲੱਗੀ ਸਰ?
ਹਾਂਜੀ, ਇਹ ਜੀ ਦੱਸਣ ਮੁਤਾਬਕ ਲੈਫਟ ਪੈਰ ਦੇ ਵਿੱਚ ਲੱਗੀ ਹੈਗੀ।
ਗੋਲੀ ਕਿਹੜੇ ਪੈਰ 'ਚ ਲੱਗੀ ਹੈ?
ਕਿੰਨੀ ਏਜ ਦੀ ਵੈਸੇ?
ਹੁਣ ਹਾਲਾਤ ਕਿੰਨਾ ਠੀਕ ਹੈ?
ਹਾਂਜੀ, ਇਹਦੀ ਛੱਬੀ ਸਤਾਈ ਸਾਲ ਇਹਦੀ ਏਜ ਹੈਗੀ ਹੈ।
ਕਿੰਨੀ ਕਿੰਨੀ ਏਜ ਦੀ ਹੈਗੀ ਹੈ ਮੁੰਡੇ ਦੀ?
ਓਕੇ।
ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।